ਐ ਐ ਐ ਧਮਕੀਆਂ ਦੇ ਕੇ ਵੋਟਾਂ ਲੈ ਲੈਣਗੇ? ਹਰਮੀਤ ਜੀ ਨੂੰ ਧਮਕੀਆਂ ਦੇ ਰਹੇ ਨੇ, ਤੈਨੂੰ ਦੇਖ ਲਾਂਗੇ, ਤੈਨੂੰ ਉਹ ਕਰ ਦਾਂਗੇ, ਤੈਨੂੰ ਐਂ ਵੋਟਾਂ ਲੈਣਗੇ? ਲੋਕ ਜਿਹੜੇ ਨੇ, ਵੋਟਾਂ ਹੱਥ ਬੰਨ੍ਹ ਕੇ ਮਿਲਦੀਆਂ ਲੋਕਾਂ, ਵੋਟਾਂ ਲੋਕਾਂ ਦੇ ਦੁੱਖ ਸੁੱਖ 'ਚ ਸਹਾਈ ਹੋ ਕੇ ਮਿਲਦੀਆਂ, ਵੋਟਾਂ ਧਮਕੀਆਂ ਨਾਲ ਨਹੀਂ ਮਿਲਦੀਆਂ। ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ 'ਚੋਂ ਗੈਂਗਸਟਰਵਾਦ, ਪੰਜਾਬ 'ਚੋਂ ਸਮਗਲਿੰਗ, ਆ ਨਸ਼ਾ, ਆ ਸਾਰਾ ਖਤਮ ਹੋਵੇ, ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮਿਲਣ। ਹੁਣ ਬਾਹਰਲੇ ਮੁਲਕਾਂ 'ਚ ਵੀ ਅਨਰੈਸਟ ਹੋ ਗਿਆ ਜੀ, ਉਧਰੋਂ ਇੱਧਰ ਨੂੰ ਕੱਢਣ ਲੱਗ ਗਏ ਉਹ। ਕਿੱਥੇ ਜਾਵਾਂਗੇ ਫਿਰ? ਨਾ ਇੱਧਰ ਪੱਕੇ ਆ, ਨਾ ਉੱਧਰ ਪੱਕੇ ਆ, ਕਿੱਥੇ ਪੱਕੇ ਆ ਫਿਰ? ਵੀ ਢਾਬਾ ਖੋਲ੍ਹ ਲਿਆ, ਢਾਬਾ ਚੱਲਣ ਲੱਗ ਗਿਆ, ਲਿਆ ਦੇ ਹੁਣ ਐਨੇ ਲਿਆ, ਢਾਬੇ 'ਚ ਮੇਰਾ ਹਿੱਸਾ ਹੈ, ਬੱਸਾਂ 'ਚ ਮੇਰਾ ਹਿੱਸਾ ਹੈ। ਕੁਛ ਨਹੀਂ ਛੱਡਿਆ ਇਹਨਾਂ ਨੇ, ਸਮੋਸਿਆਂ ਦੀ ਰੇਹੜੀਆਂ ਤੱਕ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ। ਇਹ ਬੜਾ ਦੁੱਖ ਇਸ ਇਲਾਕੇ ਨੇ ਝੱਲਿਆ, ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ, ਦਿਨ 'ਚ ਵੀ ਹਨੇਰ ਪੈਂਦਾ ਦੇਖਿਆ ਹੋਇਆ, ਠੀਕ ਹੈ ਨਾ? ਹੁਣ ਤਰੱਕੀ ਵਾਲੇ ਪਾਸੇ ਚੱਲੀਏ, ਸਕੂਲਾਂ ਵਾਲੇ ਪਾਸੇ ਚੱਲੀਏ, ਬੱਚਿਆਂ ਨੂੰ ਪੜ੍ਹਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ, ਕਾਲਜ ਯੂਨੀਵਰਸਿਟੀਆਂ ਖੋਲ੍ਹੀਏ, ਸੜਕਾਂ ਬਣਾਈਏ, ਬਿਜਲੀ ਜਿਹੜੀ ਹੈ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ। ਤੇ ਫੈਸਲਾ ਸੋਚ ਕੇ, ਮਾਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ, ਸੋਚ ਕੇ ਫੈਸਲਾ ਮਾਝੇ ਵਾਲੇ ਲੈਣਗੇ, ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਢਾਇਆ ਹੋਇਆ ਆਪਣੇ ਤੇ। ਹਰੇਕ ਘਰ 'ਚ ਪਰਚਾ, ਪਰਚਾ ਕਲਚਰ ਬਹੁਤ ਹੈ ਇੱਥੇ। ਕਾਂਗਰਸ ਆ ਗਈ ਅਕਾਲੀਆਂ ਦੇ ਪਰਚੇ, ਅਕਾਲੀ ਆ ਗਏ ਕਾਂਗਰਸੀਆਂ ਦੇ ਪਰਚੇ। ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਹੈ ਥੋੜ੍ਹੇ ਨਜਾਇਜ਼ ਪਰਚਿਆਂ ਤੋਂ, ਲੋਕਾਂ ਨੂੰ ਵੀ ਨਿਜਾਤ ਮਿਲੀ ਹੈ, ਕਹਿੰਦੇ ਹੁਣ ਨਹੀਂ ਹੁੰਦੇ ਪਰਚੇ। ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ, ਸੋ ਖਤਮ ਹੋ ਜਾਊਗਾ। ਇਹ ਤਾਂ ਹੁਣ ਧਮਕੀਆਂ ਦੇਈ ਜਾਂਦੇ ਆ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਸਾਡੀ ਵਾਰੀ ਆ ਲੈਣ ਦਿਓ, ਅਸੀਂ ਆਹ ਕਰ ਦਿਆਂਗੇ। ਇਹ ਰਾਜਨੀਤੀ ਕਰ ਰਹੇ ਨੇ, ਸਾਡੀ ਵਾਰੀ ਆ ਲੈਣ ਦਿਓ। ਵਾਰੀ ਨੂੰ ਕੀ ਪਾਣੀ ਦੀ ਵਾਰੀ ਹੈ, ਨੱਕਾ ਵੱਢਣਗੇ? ਕੋਈ ਏਜੰਡਾ ਦਿੰਦੇ, ਅਸੀਂ ਪੰਜਾਬ ਦਾ ਆਹ ਕਰ ਦਾਂਗੇ, ਆਹ ਕਰ ਦਾਂਗੇ? ਨਾ, ਭਗਵੰਤ ਮਾਨ ਨੂੰ ਗਾਲਾਂ ਦੇਈ ਜਾਂਦੇ। ਇੱਥੋਂ ਇਹ ਸਿੱਧ ਹੁੰਦਾ ਕਿ ਆਮ ਬੰਦਿਆਂ ਨੂੰ ਇਹ ਜਰਦੇ ਹੀ ਨਹੀਂ। ਕਦੇ ਸਾਨੂੰ ਮਟੀਰੀਅਲ ਕਹਿੰਦੇ ਆ, ਕਦੇ ਸਾਡੇ ਐਮਐਲਏ ਨੂੰ ਜਮੂਰੇ ਕਹਿੰਦੇ ਆ, ਠੀਕ ਹੈ ਨਾ? ਠੀਕ ਹੈ, ਤੁਸੀਂ ਭਾਈ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੋ, ਸਾਡੇ ਬਾਪੂ ਨਹੀਂ ਕਰਦੇ ਸੀਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਪਰ ਇਹਦਾ ਮਤਲਬ ਥੋੜ੍ਹੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ। ਸਾਨੂੰ ਵੀ ਕਾਗਜ਼ ਭਰਨੇ ਆ ਗਏ, ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ। ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ, ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬਹਿ ਗਏ? ਸੋ ਇਹਨਾਂ ਨੇ ਠੇਕਾ ਲਿਆ, ਕੋਈ ਨੰਬਰਦਾਰੀ ਹੈ ਇਹ?
ਗੈਂਗਸਟਰਵਾਦ ਕਾਫੀ ਹੈਵੀ ਹੈ, ਹਰਮੀਤ ਜੀ ਨੂੰ ਵੀ ਕਾਫੀ ਫੇਸਬੁੱਕ ਤੇ ਧਮਕੀਆਂ ਆਈਆਂ ਨੇ।
ਗੈਂਗਸਟਰ ਬਣਾਏ ਕੀ ਨਹੀਂ ਹੈ ਜੀ?
ਹਾਂਜੀ, ਮੈਂ ਉਹੀ
ਗੈਂਗਸਟਰ ਬਣਾਏ ਕੀ ਨਹੀਂ ਹੈ? ਜੇ ਧੁਰ ਤੇ ਜਾਈਏ, ਗੈਂਗਸਟਰ ਇਹਨਾਂ ਨੇ ਪੈਦਾ ਕੀਤੇ।
ਹੁਣ ਵੀ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਪਾਈਆਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ, ਹਰਮੀਤ ਜੀ ਨੂੰ ਵੀ ਧਮਕੀ।
ਤੇ ਐ ਐ ਐ ਧਮਕੀਆਂ ਦੇ ਕੇ ਵੋਟਾਂ ਲੈ ਲੈਣਗੇ? ਹਰਮੀਤ ਜੀ ਨੂੰ ਧਮਕੀਆਂ ਦੇ ਰਹੇ ਨੇ, ਤੈਨੂੰ ਦੇਖ ਲਾਂਗੇ, ਤੈਨੂੰ ਉਹ ਕਰ ਦਾਂਗੇ, ਤੈਨੂੰ ਐਂ ਵੋਟਾਂ ਲੈਣਗੇ?
ਵੋਟਾਂ ਜਿਹੜੀਆਂ ਲੋਕ ਜਿਹੜੇ ਨੇ, ਵੋਟਾਂ ਹੱਥ ਬੰਨ੍ਹ ਕੇ ਮਿਲਦੀਆਂ ਲੋਕਾਂ, ਵੋਟਾਂ ਲੋਕਾਂ ਦੇ ਦੁੱਖ ਸੁੱਖ 'ਚ ਸਹਾਈ ਹੋ ਕੇ ਮਿਲਦੀਆਂ, ਵੋਟਾਂ ਧਮਕੀਆਂ ਨਾਲ ਨਹੀਂ ਮਿਲਦੀਆਂ। 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ, ਠੀਕ ਹੈ ਨਾ? ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ 'ਚੋਂ ਗੈਂਗਸਟਰਵਾਦ, ਪੰਜਾਬ 'ਚੋਂ ਸਮਗਲਿੰਗ, ਆ ਨਸ਼ਾ ਆ ਸਾਰਾ ਖਤਮ ਹੋਵੇ, ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮਿਲਣ। ਹੁਣ ਬਾਹਰਲੇ ਮੁਲਕਾਂ 'ਚ ਵੀ ਅਨਰੈਸਟ ਹੋ ਗਿਆ ਜੀ, ਉਧਰੋਂ ਇੱਧਰ ਨੂੰ ਕੱਢਣ ਲੱਗ ਗਏ ਉਹ। ਕਿੱਥੇ ਜਾਵਾਂਗੇ ਫਿਰ? ਨਾ ਇੱਧਰ ਪੱਕੇ ਆ, ਨਾ ਉੱਧਰ ਪੱਕੇ ਆ, ਕਿੱਥੇ ਪੱਕੇ ਆ ਫਿਰ? ਧਰਤੀ ਤੇ ਤਾਂ ਆਏ ਆ ਇਨਸਾਨ ਦੇ ਰੂਪ 'ਚ, ਪਰ ਸਿਸਟਮ ਨੇ ਪਹਿਲਾਂ ਇੱਧਰੋਂ ਕੱਢਤੇ, ਉਧਰਲਾ ਸਿਸਟਮ ਹੁਣ ਇੱਧਰ ਨੂੰ ਕੱਢੀ ਜਾਂਦਾ। ਜਾਵਾਂਗੇ ਕਿੱਥੇ ਅਸੀਂ? ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ, ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ, ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ, ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇਵਾਂਗੇ, ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ, ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ। ਅਸੀਂ ਸਫਲਤਾ 'ਚ ਹਿੱਸਾ ਨਹੀਂ ਪਾਉਂਦੇ ਵੀ ਢਾਬਾ ਖੋਲ੍ਹ ਲਿਆ, ਢਾਬਾ ਚੱਲਣ ਲੱਗ ਗਿਆ, ਲਿਆ ਦੇ ਹੁਣ ਇੰਨੇ, ਲਿਆ ਢਾਬੇ 'ਚ ਮੇਰਾ ਹਿੱਸਾ ਹੈ, ਆਹ ਬੱਸਾਂ 'ਚ ਮੇਰਾ ਹਿੱਸਾ ਹੈ। ਕੁਛ ਨਹੀਂ ਛੱਡਿਆ ਇਹਨਾਂ ਨੇ, ਸਮੋਸਿਆਂ ਦੀ ਰੇਹੜੀਆਂ ਤੱਕ ਹਿੱਸਾ ਪਾ ਲਿਆ। ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ, ਖੇਤਰੀ ਪਾਰਟੀ ਨੂੰ ਵੋਟਾਂ ਪਾਓ। ਖੇਤਰੀ ਪਾਰਟੀ ਕਿਹੜੀ ਖੇਤਰੀ ਪਾਰਟੀ? ਖੇਤਰੀ ਪਾਰਟੀ ਦੇ ਮਾਂਜੇ ਹੋਏ ਹਜੇ ਤੱਕ ਅਸੀਂ ਤਾਂ ਆਪ ਨਹੀਂ ਆਏ। ਖੇਤਰੀ ਪਾਰਟੀ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ, ਕੌਣ ਆਲੂ ਵੇਚਦਾ, ਕੌਣ ਕਚੋਰੀਆਂ ਵੇਚਦਾ, ਕਿਹਦੇ ਕੋਲੇ ਸ਼ੱਕਰਕੰਦੀ ਹੈ, ਉਹ ਖੇਤਰੀ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ। ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ। ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਹਾਂ ਅਸੀਂ ਆਪਣਾ, ਉਹ ਸੇਫ ਨਹੀਂ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ, ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਜੀ? ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਹਨੇ ਕੋਈ ਨੁਕਸਾਨ ਕੀਤਾ, ਚਾਹੇ ਧਾਰਮਿਕ ਪੱਖੋਂ, ਚਾਹੇ ਸਮਾਜਿਕ ਪੱਖੋਂ, ਚਾਹੇ ਆਰਥਿਕ ਪੱਖੋਂ, ਪੰਜਾਬ ਦਾ ਜਿਹਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹ ਤੇ ਕੋਈ ਤਰਸ ਨਹੀਂ, ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਆਪਦੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ।
ਮਾਨ ਸਾਹਿਬ, ਡਾਕਟਰ ਸੋਹਲ ਦੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ, ਉਹਨਾਂ ਅੱਜ ਨਜ਼ਰ ਆਏ ਨੇ, ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜੀ ਜਿਹੜੇ ਆਜ਼ਾਦ ਕੈਂਡੀਡੇਟ ਲੜ ਰਹੇ ਨੇ।
ਹਰੇਕ ਨੂੰ ਹੱਕ ਹੈ, ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ। ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ, ਉਹਨਾਂ ਨੇ ਕਿਹਾ ਕਿ ਸੋਹਲ ਸਾਹਿਬ ਵੀ ਕਹਿੰਦੇ ਸੀ ਕਿ ਪਾਰਟੀ ਜਿਹੜੀ ਹੈ ਉਹਦਾ ਸਾਥ ਨਹੀਂ ਛੱਡਣਾ, ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ। ਪੜ੍ਹਿਆ ਲਿਖਿਆ ਪਰਿਵਾਰ ਹੈ, ਡਾਕਟਰ ਪਰਿਵਾਰ ਹੈ, ਟੀਚਰ ਪਰਿਵਾਰ ਹੈ।